ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜਿਹੜੀ ਵੀਡੀਓ ਹੋਏਗੀ, ਉਹ ਸਪੈਸ਼ਲ ਹੋਏਗੀ ਕਿਉਂਕਿ ਇਹ ਸਟਾਕ ਕਲੀਅਰ ਸੇਲ ਹੋਏਗੀ। Rang Rasiya brand ਦੇ ਉੱਪਰ ਵੀ ਪਲੱਸ Dass brand ਦੇ ਕਾਟਨ ਦੇ ਸੂਟਾਂ ਦੇ ਉੱਪਰ ਤੁਹਾਨੂੰ ਜਿਹੜੀ ਹੈਗੀ ਆ ਉਹ ਸਟਾਕ ਕਲੀਅਰ ਸੇਲ ਹੋਏਗੀ, ਜਿਹੜੀ ਕਿ 110 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਮਿਲਣਗੇ ਅੱਜ ਵਾਲੇ ਪੀਸ। ਤੁਸੀਂ ਕੋਈ ਵੀ ਪੀਸ ਕਿੰਨੇ ਵੀ ਮੀਟਰ ਦਾ ਲੈ ਸਕਦੇ ਹੋ ਜੀ। ਸਭ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਨ੍ਹਾਂ ਭੈਣਾਂ ਨੇ ਵਿਜ਼ਿਟ ਕਰਕੇ ਸੂਟ ਬਾਈ ਕਰਨੇ ਹੈਗੇ ਆ, ਉਹ ਸਾਡੇ ਤੋਂ ਸਾਡੇ WhatsApp number ਉੱਪਰ ਜਾ ਕੇ ਸਾਡੇ ਤੋਂ ਲੋਕੇਸ਼ਨ ਲੈ ਸਕਦੇ ਆ ਔਰ ਵਿਜ਼ਿਟ ਕਰਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬੁੱਕ ਕਰਵਾ ਸਕਦੇ ਆ ਜੀ। ਔਰ ਜੋ ਭੈਣਾਂ ਆਨਲਾਈਨ ਲੈਣਾ ਚਾਹੁੰਦੀਆਂ ਨੇ, ਉਹ ਆਨਲਾਈਨ ਵੀ ਲੈ ਸਕਦੀਆਂ ਨੇ। ਔਰ ਸਭ ਤੋਂ ਪਹਿਲਾਂ ਜਿਹੜਾ ਆਪਾਂ ਸੂਟ ਦਿਖਾਉਣ ਜਾ ਰਹੇ ਹਾਂ, ਕੋਟਰਾਈਜ਼ ਕਾਟਨ ਹੋਏਗੀ, Dass brand ਦੀ ਹੋਏਗੀ ਜੀ। ਕੋਟਰਾਈਜ਼ ਕਾਟਨ ਹੋਏਗੀ। ਇਹਦੇ ਜਸਟ ਕਾਟਨ ਦੀ ਤਰ੍ਹਾਂ ਸਟ੍ਰਿਪਸ ਬਣੀਆਂ ਹੋਣਗੀਆਂ, ਕੋਟਰਾਈਜ਼ ਦੀ ਤਰ੍ਹਾਂ ਜਸਟ ਸਟ੍ਰਿਪਸ ਬਣੀਆਂ ਹੋਣਗੀਆਂ ਔਰ ਸਟੱਫ ਹੋਏਗਾ ਕਾਟਨ ਦਾ ਜੀ, ਵਿਦਆਊਟ ਲਾਈਨਿੰਗ ਬਣੇਗਾ। ਪ੍ਰਾਈਜ਼ ਇਸ ਦਾ ਵੀ 110 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਹੀ ਮਿਲੇਗਾ ਜੀ। ਇਹਦਾ ਜਿਹੜਾ ਡਿਊਰੇਸ਼ਨ ਟਾਈਮ ਹੁੰਦਾ, ਉਹ ਕਾਫੀ ਲੰਮਾ ਹੁੰਦਾ ਆ ਔਰ ਜੋ ਪ੍ਰਾਈਸ ਹੋਏਗਾ 110 ਰੁਪਏ ਪਰ ਮੀਟਰ ਹੋਏਗਾ। ਜੋ ਮਾਰਕੀਟ ਦੇ ਵਿੱਚ ਇਹਨਾਂ ਦਾ ਪ੍ਰਾਈਸ ਹੈਗਾ, 200 ਰੁਪਏ ਤੋਂ ਸਟਾਰਟ ਹੋ ਕੇ 250 ਦੇ ਵਿਚਕਾਰ ਪਰ ਮੀਟਰ ਦੇ ਹਿਸਾਬ ਨਾਲ ਇਹਨਾਂ ਸੂਟਾਂ ਦੇ ਪ੍ਰਾਈਸ ਮਿਲਦੇ ਆ ਜੀ। ਕੱਟ ਪੀਸਾਂ ਦੇ ਵਿੱਚ ਇਹਨਾਂ ਦਾ ਜਿਹੜਾ ਪ੍ਰਾਈਸ ਹੋਏਗਾ, ਸਿਰਫ 110 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਮਿਲੇਗਾ ਅੱਜ ਵਾਲੀ ਵੀਡੀਓ ਦੇ ਵਿੱਚ, ਸਟਾਕ ਕਲੀਅਰ ਸੇਲ ਦੇ ਵਿੱਚ ਜੀ। ਕਾਟਨ ਕੋਟਰਾਈਜ਼ ਦਾ ਵੈਸੇ ਸਟੱਫ ਜਿਹੜਾ ਉਹ ਕਾਫੀ ਮਹਿੰਗਾ ਆਉਂਦਾ ਜੀ, 250 ਰੁਪਏ ਪਰ ਮੀਟਰ ਤੋਂ ਵੀ ਪਲੱਸ ਹੁੰਦਾ। ਡਿਊਰੇਸ਼ਨ ਟਾਈਮ ਇਹਨਾਂ ਦਾ ਕਾਫੀ ਜਿਹੜਾ ਲੰਬਾ ਹੁੰਦਾ ਆ, ਉਹ 100 ਜਿਹੜਾ ਹੈਗਾ ਆਪਾਂ 110 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਦੇ ਰਹੇ ਹਾਂ ਜੀ। ਜਿਹੜੀ ਇਸ ਦੇ ਵਿੱਚ ਪਹਿਲੀ ਕੱਟ ਹੋਏਗੀ, ਉਹ 245 ਦੀ ਹੋਏਗੀ ਔਰ ਜੋ ਨੈਕਸਟ ਕੱਟ ਹੋਏਗੀ, 110 ਦੀ ਹੋਏਗੀ ਜੀ। ਮਤਲਬ ਕਿ 355 ਹੋ ਗਿਆ। 355 ਦੇ ਵਿੱਚ ਜਿੰਨਾ ਭੈਣਾਂ ਦਾ ਕੋਡ ਸੈੱਟ ਰੈਡੀ ਹੁੰਦਾ ਆ, ਉਹ ਆਪਣਾ ਸੂਟ ਆ ਜਿਹੜਾ ਉਹ ਬੁੱਕ ਕਰਵਾ ਸਕਦੀਆਂ ਨੇ 355 ਦੇ ਵਿੱਚ ਜੀ। ਕਲਰ ਬਹੁਤ ਹੀ ਜ਼ਿਆਦਾ ਪਿਆਰਾ ਜੀ, ਲਾਈਟ ਬਲੂ ਜਿਹਾ ਕਲਰ ਹੈਗਾ ਜੀ। ਪ੍ਰਾਈਸ ਵੀ 110 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਹੋਏਗਾ ਜੀ। ਸ਼ਿਪਿੰਗ ਐਕਸਟਰਾ ਹੋਏਗੀ। ਜੋ ਸ਼ਿਪਿੰਗ ਹੋਏਗੀ ਜੀ, ਉਹ ਏਰੀਏ ਦੇ ਅਕੋਰਡਿੰਗ ਔਰ weight ਦੇ ਅਕੋਰਡਿੰਗ ਹੁੰਦੀ ਹੈ ਜੀ। ਸ਼ਿਪਿੰਗ ਹੁੰਦੀ ਹੈ ਜੋ weight ਦੇ ਅਕੋਰਡਿੰਗ ਔਰ ਏਰੀਏ ਦੇ ਅਕੋਰਡਿੰਗ ਹੁੰਦੀ ਹੈ ਜੀ। ਨੈਕਸਟ ਮਿਲੇਗਾ ਤੁਹਾਨੂੰ ਪਿਸਤਾ ਗ੍ਰੀਨ ਕਲਰ। 2 ਮੀਟਰ ਦੀ ਕੱਟ ਇਸ ਦੇ ਵਿੱਚ ਤੁਹਾਨੂੰ ਇੱਕ ਮਿਲੇਗੀ ਔਰ 1.75 ਦੀ ਕੱਟ ਤੁਹਾਨੂੰ ਇਸ ਵਿੱਚ ਇੱਕ ਮਿਲੇਗੀ। ਮਤਲਬ ਕਿ ਇਹ ਤੁਹਾਡਾ ਹੋ ਗਿਆ 375 ਜੀ। 375 ਦੇ ਵਿੱਚ ਆਰਾਮ ਨਾਲ ਜਿੰਨਾ ਭੈਣਾਂ ਦਾ ਜਿਹੜਾ ਹੈਗਾ 18 ਤੋਂ 19 ਇੰਚ ਘੇਰ ਆਉਂਦਾ ਜੀ, ਉਹ ਆਪਣਾ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੀਆਂ ਨੇ। ਨੈਕਸਟ ਕੱਟ ਤੁਹਾਨੂੰ ਸੇਮ ਪ੍ਰਿੰਟ ਦੇ ਵਿੱਚ ਮਿਲੇਗੀ, ਬਿਸਕੁਟੀ ਜਿਹਾ ਕਲਰ ਹੋਏਗਾ। 140 ਦੀ ਕੱਟ ਤੁਹਾਨੂੰ ਇੱਕ ਮਿਲੇਗੀ ਔਰ 175 ਦੀ ਕੱਟ ਤੁਹਾਨੂੰ ਇੱਕ ਮਿਲੇਗੀ ਜੀ। ਜਿੰਨਾ ਭੈਣਾਂ ਨੇ ਜਿੰਨਾ ਵੀ ਸਟੱਫ ਬਾਈ ਕਰਨਾ, ਉਹ ਲੈ ਸਕਦੀਆਂ ਨੇ। ਅੱਜ ਦੀ ਵੀਡੀਓ ਜਿਹੜੀ ਹੋਏਗੀ, ਉਹ ਸਟਾਕ ਕਲੀਅਰ ਸੇਲ ਹੋਈ, 110 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਮਿਲੇਗਾ ਜੀ। ਇਹ ਵਾਲਾ ਤੁਹਾਨੂੰ ਪੂਰਾ ਸੂਟ ਮਿਲੇਗਾ। 195 ਦੀ ਕੱਟ ਤੁਹਾਨੂੰ ਸ਼ਰਟ ਦੀ ਮਿਲੇਗੀ, 2 ਮੀਟਰ ਦੀ ਕੱਟ ਤੁਹਾਨੂੰ ਬਾਟਮ ਦੀ ਮਿਲੇਗੀ ਜੀ। ਇਸ ਤਰ੍ਹਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ WhatsApp number ਉੱਪਰ ਸੈਂਡ ਕਰਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬੁੱਕ ਕਰਵਾ ਸਕਦੇ ਹੈਗੇ ਹੋ। ਸਟੱਫ ਹੋਏਗਾ ਇੱਕਦਮ ਫਾਈਨ ਜੀ। ਲਿਵੀਆ ਕਾਟਨ ਹੋਏਗੀ ਬਾਈ ਸਿਮਰ ਜੀ। ਲਿਵੀਆ ਕਾਟਨ ਦਾ ਸਟੱਫ ਹੋਏਗਾ, Dass brand ਦਾ ਸਟੱਫ ਹੋਏਗਾ, ਵਿਦਆਊਟ ਲਾਈਨਿੰਗ ਬਣੇਗਾ। ਪ੍ਰਾਈਸ ਹੋਏਗਾ 110 ਰੁਪਏ ਪਰ ਮੀਟਰ ਜੀ। ਸ਼ਿਪਿੰਗ ਹੋਏਗੀ ਜੋ ਐਕਸਟਰਾ ਹੋਏਗੀ ਜੀ।
ਨੈਕਸਟ ਮਿਲੇਗੀ ਤੁਹਾਨੂੰ 260 ਦੀ ਕੱਟ ਮਿਲੇਗੀ ਜੀ। ਇੱਕ ਇੱਕ ਕੱਟ ਹੈਗੀ ਜਿਹੜੀ ਤੁਹਾਨੂੰ ਮੇਬੀ 1.5 ਮੀਟਰ ਦਾ ਜੀ ਇਹ ਸਟੱਫ। 1.5 ਮੀਟਰ ਦੀ ਕੱਟ ਤੁਹਾਨੂੰ ਇੱਕ ਮਿਲੇਗੀ, 145 ਦੀ ਕੱਟ ਤੁਹਾਨੂੰ ਇੱਕ ਮਿਲੇਗੀ ਔਰ 260 ਦੀ ਕੱਟ ਇੱਕ ਤੁਹਾਨੂੰ ਮਿਲੇਗੀ। ਇਹਦੇ ਵਿੱਚ ਤੁਹਾਡਾ ਕੋਡ ਸੈੱਟ ਬਹੁਤ ਸੋਹਣਾ ਰੈਡੀ ਹੋਣਾ। ਇਹਦਾ ਪ੍ਰਿੰਟ ਹੀ ਇਸ ਤਰੀਕੇ ਦਾ ਜੀ, ਇਹ ਕੋਡ ਸੈੱਟ ਲਈ ਬਹੁਤ ਸੋਹਣਾ ਜਿਹੜਾ ਇਹ ਸਟੱਫ ਆ ਔਰ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਜੀ। ਸਪੈਸ਼ਲ ਕੋਡ ਸੈੱਟ ਲਈ ਹੀ ਹੁੰਦੇ ਨੇ ਇਦਾਂ ਦੇ ਪ੍ਰਿੰਟ ਜਿਹੜੇ ਹੈਗੇ ਨੇ ਜੀ। ਔਰ ਇਹਦੇ ਵਿੱਚ 160 ਦੀ ਕੱਟ ਤੁਹਾਨੂੰ ਮਿਲੇਗੀ ਜੀ। ਸੇਮ ਪ੍ਰਿੰਟ ਦੇ ਵਿੱਚ ਤੁਹਾਨੂੰ ਇੱਕ ਬਲੈਕ ਕਲਰ ਦੀ ਕੱਟ ਮਿਲੇਗੀ ਜੀ। ਸੇਮ ਪ੍ਰਿੰਟ ਵਿੱਚ ਉਹ 170 ਦੀ ਕੱਟ ਹੋਏਗੀ ਔਰ 160 ਦੀ ਕੱਟ ਹੋਏਗੀ ਜੀ। ਬੱਚਿਆਂ ਦੇ ਲਈ ਵੀ ਤੁਸੀਂ ਇਹ ਸੂਟ ਆ ਜਿਹੜੇ ਰੈਡੀ ਕਰ ਸਕਦੇ ਹੋ। ਟੌਪ ਵਗੈਰਾ ਵੀ ਤੁਸੀਂ ਰੈਡੀ ਇਹਨਾਂ ਦੇ ਕਰ ਸਕਦੇ ਹੋ ਜੀ। 110 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਹੋਏਗਾ ਜੀ। ਵਾਈਨ ਕਲਰ ਹੋਏਗਾ, ਬਲੈਕ ਕਲਰ ਹੋਏਗਾ, ਪ੍ਰਿੰਟਿੰਗ ਸੇਮ ਹੋਏਗੀ। ਇੱਕ ਦੀ ਕੱਟ 160 ਹੋਏਗੀ ਔਰ ਇੱਕ ਦੀ ਕੱਟ ਹੈਗੀ ਜਿਹੜੀ 170 ਹੋਏਗੀ ਜੀ। ਇਹ ਵੀ ਬਹੁਤ ਹੀ ਪਿਆਰਾ ਨਿਓਨ ਮਹਿੰਦੀ ਕਲਰ ਦਾ ਸ਼ੇਡ ਹੈਗਾ ਜੀ। 180 ਦੀ ਕੱਟ ਤੁਹਾਨੂੰ ਸ਼ਰਟ ਦੀ ਮਿਲੇਗੀ ਔਰ 170 ਦੀ ਕੱਟ ਤੁਹਾਨੂੰ ਸੇਮ ਕਲਰ ਦੇ ਵਿੱਚ ਬਾਟਮ ਦੀ ਮਿਲੇਗੀ ਜੀ। ਬੱਚਿਆਂ ਦੇ ਲਈ ਵੀ ਇਹ ਬਹੁਤ ਸੋਹਣੇ ਸੂਟ ਰੈਡੀ ਹੁੰਦੇ ਆ। ਜਿੱਦਾਂ ਜਿਹੜੀਆਂ ਭੈਣਾਂ ਸਟਿਚਿੰਗ ਕਰਦੀਆਂ ਨੇ, ਉਹ ਐਡਜਸਟਮੈਂਟ ਕਰਕੇ ਆਪਣੇ ਹਿਸਾਬ ਨਾਲ ਸਟਿਚ ਕਰ ਲੈਂਦੀਆਂ ਨੇ, ਉਹਨਾਂ ਲਈ ਵੀ ਬੈਸਟ ਆਫਰ ਹੈਗੀ ਹੈ ਜੀ ਇਹ। ਨੈਕਸਟ ਜੋ ਕੱਟ ਰਹਿਣ ਵਾਲੀ ਹੈਗੀ ਹੈ ਜੀ, 210 ਦੀ ਕੱਟ ਹੋਏਗੀ। ਬਹੁਤ ਹੀ ਪਿਆਰਾ ਇਸ ਦਾ ਪ੍ਰਿੰਟ ਹੋਏਗਾ ਜੀ। ਨੈਕਸਟ ਕੱਟ ਵੀ ਤੁਹਾਨੂੰ ਮਿਲੇਗੀ, 2 ਮੀਟਰ ਦੀ ਹੋਏਗੀ ਜੀ, ਅੰਬੀਆਂ ਵਾਲਾ ਪ੍ਰਿੰਟ ਹੋਏਗਾ। ਨੈਕਸਟ ਕੱਟ ਜੋ ਤੁਹਾਨੂੰ ਮਿਲੇਗੀ ਜੀ, ਉਹ ਵੀ ਤੁਹਾਨੂੰ 2 ਮੀਟਰ ਦੀ ਮਿਲੇਗੀ, ਅੰਬੀਆਂ ਵਾਲਾ ਪ੍ਰਿੰਟ ਹੋਏਗਾ, ਉਹਦੇ ਵਿੱਚ ਕਲਰ ਹੈਗਾ ਜੀ ਇਹ। ਨੈਕਸਟ ਜੋ ਹੋਏਗਾ ਤੁਹਾਨੂੰ ਮੈਚਿੰਗ ਸੂਟ ਮਿਲੇਗਾ ਜੀ। ਡਾਰਕ ਜਿਹਾ ਕਲਰ ਹੈਗਾ ਜਾਂ ਡਾਰਕ ਲਵੈਂਡਰ ਕਲਰ ਹੋਏਗਾ ਜੀ। 180 ਦੀ ਕੱਟ ਤੁਹਾਨੂੰ ਸ਼ਰਟ ਦੀ ਮਿਲੇਗੀ ਜੀ ਤੇ ਨਾਲ ਤੁਹਾਨੂੰ 1 ਮੀਟਰ ਦੀ ਜਿਹੜੀ ਹੈਗੀ ਬਾਟਮ ਮਿਲੇਗੀ ਜੀ। ਬੱਚੇ ਦਾ ਸੂਟ ਤੁਸੀਂ ਰੈਡੀ ਕਰ ਸਕਦੇ ਹੋ ਜੀ। ਜੇਕਰ ਤੁਸੀਂ 1 ਮੀਟਰ ਦੇ ਨਾਲ ਇਸ ਦੇ ਵਿੱਚ ਡਿਜ਼ਾਈਨਿੰਗ ਕਰਕੇ ਸ਼ਰਟ ਰੈਡੀ ਕਰਨਾ ਚਾਹੁੰਦੇ, ਤੁਸੀਂ ਉੱਦਾਂ ਵੀ ਕਰ ਸਕਦੇ ਹੋ। 180 ਦੀ ਕੱਟ ਹੈ ਜੀ। 17 18 ਇੰਚ ਦੇ ਘੇਰ ਦਾ ਜਿਹੜਾ ਸੂਟ ਆ, ਉਹ ਰੈਡੀ ਹੋ ਜਾਂਦਾ ਜੀ 180 ਦੀ ਕੱਟ ਦੇ ਵਿੱਚ। ਜੇਕਰ ਤੁਸੀਂ ਡਿਜ਼ਾਈਨਿੰਗ ਕਰਕੇ ਸਟੱਫ, ਪਲੇਨ ਸਟੱਫ ਲਗਾ ਕੇ ਵੀ ਰੈਡੀ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਕੱਟ ਮਿਲੇਗੀ ਜੀ, 175 ਦੀ ਹੋਏਗੀ ਜੀ। ਕਾਟਨ ਕੋਟਰਾਈ ਦਾ ਸਟੱਫ ਹੋਏਗਾ, 175 ਦੀ ਕੱਟ ਹੋਏਗੀ, ਮਸਟਰਡ ਜਿਹਾ ਸ਼ੇਡ ਰਹਿਣ ਵਾਲਾ ਹੈਗਾ ਜੀ। ਨਾਲ ਤੁਹਾਨੂੰ 185 ਦੀ ਬਾਟਮ ਮਿਲੇਗੀ ਜੀ ਸੇਮ ਕਲਰ ਦੀ। ਬਹੁਤ ਸੋਹਣਾ ਕਲਰ ਆ ਔਰ ਬਹੁਤ ਹੀ ਪਿਆਰਾ ਪ੍ਰਿੰਟ ਹੈਗਾ ਜੀ। 175 ਦੀ ਕੱਟ ਹੋਏਗੀ। ਜਿਨ੍ਹਾਂ ਨੇ ਟੌਪ ਵਗੈਰਾ ਰੈਡੀ ਕਰਨੇ ਆ, ਉਹ ਵੀ ਕਰ ਸਕਦੇ ਨੇ ਜੀ। ਨੈਕਸਟ ਕੱਟ ਤੁਹਾਨੂੰ 2 ਮੀਟਰ ਦੀ ਮਿਲੇਗੀ। ਡਿਜ਼ਾਈਨਿੰਗ ਲਈ ਵੀ ਤੁਸੀਂ ਸਟੱਫ ਲੈ ਸਕਦੇ ਹੋ। 110 ਦੀ ਕੱਟ ਤੁਹਾਨੂੰ ਡਿਜ਼ਾਈਨਿੰਗ ਲਈ ਵੀ ਮਿਲ ਜਾਏਗੀ। 2 ਮੀਟਰ ਦੀ ਕੱਟ ਜਿਹੜੀ ਹੈਗੀ ਹੈ ਤੁਹਾਨੂੰ ਸ਼ਰਟ ਦੀ ਮਿਲੇਗੀ। 110 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਮਿਲੇਗਾ ਜੀ। ਇਹ ਜਿਹੜੀ ਕੱਟ ਹੋਏਗੀ, 140 ਦੀ ਹੋਏਗੀ ਸ਼ਰਟ ਦੀ ਜੀ ਔਰ ਨੈਕਸਟ ਕੱਟ ਹੋਏਗੀ 210 ਦੀ ਜੀ। ਪ੍ਰਿੰਟ ਸੇਮ ਹੋਏਗਾ, ਇੱਕ ਵਾਈਟ ਦੇ ਵਿੱਚ ਮਿਲੇਗਾ ਤੁਹਾਨੂੰ ਔਰ ਇੱਕ ਹੈਗਾ ਜਿਹੜਾ ਬਲੈਕ ਦੇ ਵਿੱਚ ਮਿਲੇਗਾ ਜੀ। ਇਸ ਦੀ ਕੱਟ 140 ਦੀ ਹੋਏਗੀ ਔਰ ਇਸ ਦੀ ਕੱਟ ਹੈਗੀ 210 ਦੀ ਹੋਏਗੀ ਜੀ। 2 ਮੀਟਰ ਦੇ ਵਿੱਚ ਜਿਹਨਾਂ ਭੈਣਾਂ ਦੀ ਸ਼ਰਟ ਰੈਡੀ ਹੁੰਦੀ ਹੈ, ਉਹ ਕਰ ਸਕਦੀਆਂ ਨੇ, ਕਿਉਂਕਿ ਜਿਹੜੀ ਆਪਣੇ ਕੋਲ ਮੋਸਟਲੀ ਜਿਹੜੀ ਹੈਗੀ ਉਹ ਡਾਰਕ ਕਲਰ ਦੀ ਕੋਈ ਨਾ ਕੋਈ ਬਾਟਮ ਤਾਂ ਪਈ ਹੁੰਦੀ ਹੈ, ਉਹਦੇ ਨਾਲ ਇਹ ਸ਼ਰਟ ਆ ਜਿਹੜੀ ਆਸਾਨੀ ਨਾਲ ਵੀਅਰ ਕਰ ਸਕਦੇ ਆ। ਸਟੱਫ ਹੋਏਗਾ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਜੀ Dass brand ਦਾ। ਸਟਾਕ ਕਲੀਅਰ ਸੇਲ ਦੇ ਵਿੱਚ ਆਪਾਂ ਇਹ ਕੱਢ ਰਹੇ ਹਾਂ ਜੀ।
ਨੈਕਸਟ ਜੋ ਕੱਟ ਮਿਲੇਗੀ, ਲੈਮਨ ਸ਼ੇਡ ਦੀ ਹੋਏਗੀ, 365 ਦੀ ਕੱਟ ਹੋਏਗੀ। 365 ਦੇ ਵਿੱਚ ਜਿੰਨਾ ਭੈਣਾਂ ਦਾ ਕੋਡ ਸੈੱਟ ਰੈਡੀ ਹੁੰਦਾ, ਕੋਡ ਸੈੱਟ ਰੈਡੀ ਕਰ ਸਕਦੇ ਨੇ ਜੀ। ਨੈਕਸਟ ਕੱਟ ਮਿਲੇਗੀ ਤੁਹਾਨੂੰ 235 ਦੀ ਕੱਟ ਇੱਕ ਮਿਲੇਗੀ ਔਰ 155 ਦੀ ਕੱਟ ਤੁਹਾਨੂੰ ਇੱਕ ਮਿਲੇਗੀ ਜੀ, ਜਿਹਦੇ ਵਿੱਚ ਹੈਗਾ 4.5 ਮੀਟਰ ਦੇ ਵਿੱਚ ਜਿੰਨਾ ਭੈਣਾਂ ਦਾ ਸੂਟ ਰੈਡੀ ਹੁੰਦਾ, ਉਹ ਕਰ ਸਕਦੇ ਆ। ਪ੍ਰਿੰਟਿੰਗ ਕਾਫੀ ਜ਼ਿਆਦਾ ਪਿਆਰੀ ਹੈਗੀ ਹੈ। ਕਲਰ ਇਸ ਦਾ ਬਰਾਊਨ ਹੈਗਾ ਜੀ, ਕਲਰ ਬਰਾਊਨ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਸ਼ੇਡ ਹੈ ਜੀ, ਮਸਟਰਡ ਜਿਹਾ ਕਲਰ ਹੈਗਾ, ਨਾ ਹੀ ਇਹ ਮਸਟਰਡ ਆ ਨਾ ਨਿਓਨ ਮਹਿੰਦੀ ਸ਼ੇਡ ਹੈ ਜੀ, ਵਿਚਕਾਰਲਾ ਜਿਹਾ ਕਲਰ ਹੈਗਾ। 290 ਦੀ ਕੱਟ ਤੁਹਾਨੂੰ ਇੱਕ ਮਿਲੇਗੀ ਜੀ, ਇਸ ਦੇ ਵਿੱਚ 2.5 ਮੀਟਰ ਦੀ ਕੱਟ ਇੱਕ ਮਿਲੇਗੀ ਜੀ। ਇਹ ਹੋ ਗਿਆ ਜਿਹੜਾ ਤੁਹਾਡਾ ਪੂਰਾ ਸੂਟ ਹੋ ਗਿਆ ਜੀ ਇਹ 540 ਦਾ ਜੀ। 540 ਦੇ ਵਿੱਚ ਆਰਾਮ ਨਾਲ ਆਪਣਾ ਸੂਟ ਰੈਡੀ ਹੁੰਦਾ। ਜੇਕਰ ਤੁਸੀਂ ਹੋਰ ਕੱਟ ਵੀ ਲੈਣਾ ਚਾਹੁੰਦੇ ਆ, 6 ਮੀਟਰ ਤੁਹਾਨੂੰ ਸਟੱਫ ਚਾਹੀਦਾ, 140 ਦੀ ਕੱਟ ਮਿਲੇਗੀ ਔਰ ਇੱਕ 1 ਮੀਟਰ ਦੀ ਕੱਟ ਮਿਲੇਗੀ ਜੀ, ਜਿਹਦੇ ਵਿੱਚ ਤੁਹਾਡਾ ਇਹ 7.5 ਮੀਟਰ ਸਟੱਫ ਹੋ ਗਿਆ। 7.5 ਮੀਟਰ ਦੇ ਵਿੱਚ ਭੈਣਾਂ ਆਰਾਮ ਨਾਲ ਇੱਕ ਪੂਰਾ ਸੂਟ ਔਰ ਇੱਕ ਸ਼ਰਟ ਆ ਜਿਹੜੀ ਉਹ ਰੈਡੀ ਕਰ ਸਕਦੀਆਂ ਨੇ। ਪ੍ਰਾਈਸ ਹੋਏਗਾ 110 ਰੁਪਏ ਪਰ ਮੀਟਰ ਜੀ। ਨੈਕਸਟ ਜੋ ਆ ਪ੍ਰਿੰਟ ਹੈਗਾ, ਬਹੁਤ ਹੀ ਪਿਆਰਾ, ਇਸ ਦੀ ਡਿਮਾਂਡ ਕਾਫੀ ਆਈ ਸੀ ਭੈਣਾਂ ਵੱਲੋਂ। 3 ਮੀਟਰ ਦੀ ਕੱਟ ਤੁਹਾਨੂੰ ਇਸ ਦੇ ਵਿੱਚ ਮਿਲੇਗੀ ਔਰ 1 ਪੈਂਟ ਦੀ ਕੱਟ ਇੱਕ ਮਿਲੇਗੀ ਔਰ 1 ਪੈਂਟ ਦੀ ਕੱਟ ਇੱਕ ਮਿਲੇਗੀ ਜੀ ਤੁਹਾਨੂੰ ਬਾਟਮ ਦੀ। ਤੁਸੀਂ ਲੈ ਸਕਦੇ ਹੈਗੇ ਹੋ ਜੀ। ਮੈਚਿੰਗ ਤੁਸੀਂ ਇਸ ਤਰੀਕੇ ਨਾਲ ਲੈ ਕੇ ਸਕਰੀਨਸ਼ਾਟ ਸੈਂਡ ਕਰ ਸਕਦੇ ਹੈਗੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਕਲਰ ਹੈਗਾ ਜੀ, ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈਗੀ ਹੈ। 280 ਦੀ ਕੱਟ ਤੁਹਾਨੂੰ ਸ਼ਰਟ ਦੀ ਮਿਲੇਗੀ ਔਰ ਜਿਹੜੀ ਹੈਗੀ ਹੈ ਬਾਟਮ ਤੁਹਾਨੂੰ 3 ਮੀਟਰ ਤੱਕ ਦੀ ਵੀ ਮਿਲ ਜਾਏਗੀ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਿੰਨੀ ਵੀ ਲੈ ਸਕਦੇ ਹੈਗੇ ਹੋ, ਬਟ ਹੋਏਗੀ ਪੀਸਸ ਦੇ ਵਿੱਚ ਜੀ ਇਹ ਵੀ। ਬਹੁਤ ਹੀ ਪਿਆਰਾ ਪ੍ਰਿੰਟ ਹੈਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ, 365 ਦੀ ਕੱਟ ਹੋਏਗੀ ਜੀ। ਪ੍ਰਿੰਟ ਬਹੁਤ ਹੀ ਪਿਆਰਾ ਹੈਗਾ। ਜਿੰਨਾ ਭੈਣਾਂ ਕੋਲ ਇਸ ਕਲਰ ਦੀ ਬਾਟਮ ਹੈਗੀ ਆ, ਉਹ ਇਹ ਲੈ ਸਕਦੇ ਹੈਗੇ ਨੇ ਜੀ, ਜਾਂ ਫਿਰ ਕੋਡ ਸੈੱਟ ਰੈਡੀ ਕਰ ਸਕਦੇ ਆ ਜਾਂ ਬੱਚਿਆਂ ਦਾ ਵੀ ਆਪਾਂ ਰੈਡੀ ਕਰ ਸਕਦੇ ਹਾਂ, ਕਿਉਂਕਿ ਬਹੁਤ ਘੱਟ ਪ੍ਰਾਈਸ ਦੇ ਵਿੱਚ ਜਿਹੜੇ ਹੈਗੇ ਆ ਬਹੁਤ ਵਧੀਆ brand ਦਾ ਜਿਹੜਾ ਸਟੱਫ ਮਿਲ ਰਿਹਾ ਜੀ। 320 ਦੀ ਕੱਟ ਹੋਏਗੀ। ਕਲਰ ਬਹੁਤ ਹੀ ਬਾਕਮਾਲ ਕਲਰ ਹੈਗਾ ਜੀ ਇਹ। 320 ਦੀ ਕੱਟ ਹੋਏਗੀ ਜੀ, ਮੋਰ ਪੰਖੀਆ ਕਲਰ ਹੋਏਗਾ ਜੀ। ਨਾਲ ਤੁਸੀਂ ਜਿਹੜੀ ਹੈਗੀ ਆ ਬਾਟਮ ਡਿਜ਼ਾਈਨਿੰਗ ਕਰਨ ਵਾਸਤੇ ਲੈ ਸਕਦੇ ਹੋ ਜੀ। 160 ਦੀ ਕੱਟ ਹੋਏਗੀ, 160 ਵਿੱਚ ਬੱਚੇ ਦੀ ਰੈਡੀ ਹੋ ਜਾਏਗੀ। ਜੇਕਰ ਡਿਜ਼ਾਈਨਿੰਗ ਕਰਨ ਲਈ ਸਟੱਫ ਚਾਹੀਦਾ, ਤੁਸੀਂ ਉੱਦਾਂ ਵੀ ਲੈ ਸਕਦੇ ਹੋ ਜੀ। 320 ਦੀ ਕੱਟ ਹੋਏਗੀ, ਜਿਸ ਦੇ ਵਿੱਚ 320 ਦੀ ਕੱਟ ਤੁਹਾਨੂੰ ਸ਼ਰਟ ਦੀ ਮਿਲ ਜਾਏਗੀ। ਜਿੰਨਾ ਭੈਣਾਂ ਦਾ 320 ਦੇ ਵਿੱਚ ਸੂਟ ਰੈਡੀ ਹੁੰਦਾ, ਉਹ ਉੱਦਾਂ ਕਰ ਸਕਦੇ ਆ, ਅਦਰਵਾਈਜ਼ ਕੋਡ ਸੈੱਟ ਵਗੈਰਾ ਡਿਜ਼ਾਈਨਿੰਗ ਪਾ ਕੇ ਤੁਸੀਂ ਰੈਡੀ ਕਰ ਸਕਦੇ ਹੋ ਜੀ। ਕਲਰ ਬਹੁਤ ਹੀ ਜ਼ਿਆਦਾ ਪਿਆਰਾ ਹੈਗਾ ਜੀ। ਇਸੇ ਦੇ ਵਿੱਚ ਹੀ ਤੁਹਾਨੂੰ ਇੱਕ ਰੈੱਡ ਮਹਿਰੂਨ ਕਲਰ ਮਿਲੇਗਾ। ਮਹਿਰੂਨ ਕਲਰ ਆਲਮੋਸਟ ਸਾਰੀਆਂ ਭੈਣਾਂ ਦਾ ਹੀ ਫੇਵਰੇਟ ਹੁੰਦਾ ਹੈ ਜੀ। 170 ਦੀ ਕੱਟ ਤੁਹਾਨੂੰ ਇਸ ਵਿੱਚ ਇੱਕ ਮਿਲੇਗੀ ਔਰ 125 ਦੀ ਇੱਕ ਮਿਲੇਗੀ ਜੀ ਔਰ 1 ਮੀਟਰ ਦੀ ਇੱਕ ਮਿਲੇਗੀ। ਇਹ ਹੋ ਗਿਆ ਜੀ 4.5 ਮੀਟਰ, 470 ਹੋ ਗਿਆ ਜੀ। 470 ਦੇ ਵਿੱਚ ਆਰਾਮ ਨਾਲ ਸੂਟ ਰੈਡੀ ਹੁੰਦਾ ਜੀ ਫਰਸੀ ਸਲਵਾਰਾਂ ਨਾਲ 470 ਦੇ ਵਿੱਚ ਜੀ। ਰੈੱਡ ਮਹਿਰੂਨ ਕਲਰ ਹੋਏਗਾ ਜੀ, ਬਹੁਤ ਹੀ ਪਿਆਰਾ ਪ੍ਰਿੰਟ ਹੈਗਾ ਜੀ। ਨੈਕਸਟ ਜੋ ਤੁਹਾਨੂੰ ਕੱਟ ਮਿਲੇਗੀ, 3 ਮੀਟਰ ਦੀ ਹੋਏਗੀ ਜੀ, ਅੰਗੂਰੀ ਜਿਹਾ ਕਲਰ ਰਹਿਣ ਵਾਲਾ ਹੈਗਾ। ਨੈਕਸਟ ਹੋਏਗਾ ਜੀ ਕਾਟਨ ਕੋਟਰਾਈ ਦਾ ਸਟੱਫ ਹੋਏਗਾ ਜੀ, ਕਾਟਨ ਕੋਟਰਾਈ ਦਾ ਸਟੱਫ ਹੋਏਗਾ। 285 ਦੀ ਕੱਟ ਹੋਏਗੀ। ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ, ਸਟੱਫ ਵੀ ਇੱਕਦਮ ਫਾਈਨ ਕੁਆਲਿਟੀ ਦਾ।
ਭੈਣਾਂ ਇਹ ਪੁੱਛਦੀਆਂ ਨੇ, ਜਿਹੜਾ ਇਹ ਸਟੱਫ ਹੈਗਾ ਕਾਟਨ ਕੋਟਰਾਈਜ਼, ਵੀ ਇਹ ਕੋਟਰਾਈਜ਼ ਦੀ ਤਰ੍ਹਾਂ ਦਾ ਨਹੀਂ ਹੈਗਾ, ਸਿੰਥੈਟਿਕ ਤਾਂ ਨਹੀਂ ਹੋਊਗਾ? ਇਦਾਂ ਨਹੀਂ ਹੋਏਗਾ ਜੀ, ਇਹ ਕਾਟਨ ਦਾ ਸਟੱਫ ਆ। ਜਸਟ ਇਹਦੇ ਵਿੱਚ ਨਾ ਸਟ੍ਰਿਪਸ ਬਣੀਆਂ ਹੁੰਦੀਆਂ ਨੇ ਕੋਟਰਾਈਜ਼ ਦੀ ਤਰ੍ਹਾਂ। ਜਸਟ 285 ਦੀ ਕੱਟ ਮਿਲੇਗੀ ਜੀ ਤੁਹਾਨੂੰ। ਇਸ ਨੂੰ ਤੁਸੀਂ ਲੈਮਨ ਬਾਟਮ ਦੇ ਨਾਲ ਵੀ ਸਾਡੇ ਤੋਂ ਲੈ ਸਕਦੇ ਹੋ, ਕੰਟਰਾਸਟ ਬਣਾ ਕੇ ਇਸ ਤਰ੍ਹਾਂ, ਕਿਉਂਕਿ ਲੈਮਨ ਫਲਾਵਰ ਹੈਗੇ ਤੇ ਲੈਮਨ ਕਲਰ ਦੀ ਬਾਟਮ ਤੁਸੀਂ ਸਾਡੇ ਤੋਂ ਇਸ ਦੇ ਨਾਲ ਲੈ ਸਕਦੇ ਹੋ। ਬਹੁਤ ਪਿਆਰਾ ਜਿਹੜਾ ਇਹ ਸੂਟ ਆ ਰੈਡੀ ਹੋ ਜਾਏਗਾ, ਬਾਟਮ ਤੁਹਾਨੂੰ ਇਸ ਨਾਲ ਮਿਲ ਜਾਏਗੀ ਜੀ। ਨੈਕਸਟ ਕੱਟ ਜੋ ਤੁਹਾਨੂੰ ਮਿਲੇਗੀ, Dass brand ਦਾ ਹੀ ਸਟੱਫ ਹੋਏਗਾ ਜੀ। 3 ਮੀਟਰ ਦੀ ਤੁਹਾਨੂੰ 340 ਦੀ ਸ਼ਰਟ ਮਿਲੇਗੀ ਔਰ 3 ਮੀਟਰ ਦੀ ਤੁਹਾਨੂੰ ਬਾਟਮ ਮਿਲੇਗੀ ਇਸ ਨਾਲ। 3 ਮੀਟਰ ਦੀ ਬਾਟਮ ਹੋਏਗੀ ਔਰ 340 ਦੀ ਸ਼ਰਟ ਹੋਏਗੀ ਜੀ। ਬਹੁਤ ਪਿਆਰਾ ਜਿਹੜਾ ਇਹ ਸੂਟ ਆ ਉਹ ਰੈਡੀ ਹੁੰਦਾ ਜੀ। ਨੈਕਸਟ ਹੋਏਗਾ 180 ਦੀ ਕੱਟ ਤੁਹਾਨੂੰ ਮਿਲੇਗੀ ਸ਼ਰਟ ਦੀ ਜੀ। ਪੀਕੌਕ ਜਿਹਾ ਕਲਰ ਹੋਏਗਾ, ਨਾਲ ਤੁਹਾਨੂੰ ਲੈਮਨ ਕਲਰ ਦੀ ਜਿਹੜੀ ਬਾਟਮ ਮਿਲੇਗੀ ਜੀ। ਲੈਮਨ ਕਲਰ ਦੀ ਜਿਹੜੀ ਬਾਟਮ ਹੋਏਗੀ, 2 ਮੀਟਰ ਦੀ ਬਾਟਮ ਮਿਲੇਗੀ ਜੀ ਤੁਹਾਨੂੰ ਇਸ ਦੇ ਨਾਲ। ਔਰ ਜੋ ਨੈਕਸਟ ਤੁਹਾਨੂੰ ਮਿਲੇਗਾ, 260 ਦੀ ਤੁਹਾਨੂੰ ਸ਼ਰਟ ਮਿਲੇਗੀ ਜੀ, ਪੈਸਤਾ ਗ੍ਰੀਨ ਕਲਰ ਦੀ। 260 ਦੀ ਹੋਏਗੀ ਜੀ ਸ਼ਰਟ ਪੈਸਤਾ ਗ੍ਰੀਨ ਕਲਰ ਦੀ। ਬਹੁਤ ਹੀ ਪਿਆਰਾ ਕਲਰ ਹੈਗਾ। ਡਿਜ਼ਾਈਨਿੰਗ ਕਰਨ ਵਾਸਤੇ ਸਟੱਫ ਚਾਹੀਦਾ ਤਾਂ ਤੁਸੀਂ ਲੈ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ, ਇਹ ਪੂਰਾ 5 ਮੀਟਰ ਸੂਟ ਤੁਹਾਨੂੰ ਮਿਲੇਗਾ ਜੀ ਪੈਸਤਾ ਗ੍ਰੀਨ ਕਲਰ ਦੇ ਵਿੱਚ, ਪ੍ਰਿੰਟ ਬਹੁਤ ਹੀ ਪਿਆਰਾ। 2 ਮੀਟਰ ਦੀ ਕੱਟ ਇੱਕ ਮਿਲੇਗੀ ਜੀ, 1.5 ਮੀਟਰ ਦੀ ਕੱਟ ਇੱਕ ਮਿਲੇਗੀ ਜੀ ਔਰ 180 ਦੀ ਕੱਟ ਤੁਹਾਨੂੰ ਇੱਕ ਮਿਲੇਗੀ ਜੀ। ਇਹ ਤੁਹਾਡਾ 5 ਮੀਟਰ ਸਟੱਫ ਆ ਜਿਹੜਾ ਉਹ ਰੈਡੀ ਹੁੰਦਾ ਜੀ, 5 ਤੋਂ ਵੀ ਥੋੜਾ ਪਲੱਸ ਹੀ ਹੁੰਦਾ ਜੀ। ਇਹ ਤੁਹਾਨੂੰ 5 ਮੀਟਰ ਦੇ ਵਿੱਚ ਆਪਾਂ ਸੂਟ ਦੇ ਦਿਆਂਗੇ, ਕਿਉਂਕਿ ਇਹਦੇ ਵਿੱਚ ਤਿੰਨ ਚਾਰ ਪੀਸ ਹੈਗੇ ਨੇ ਜੀ। ਇਹ ਤੁਹਾਡਾ ਸੂਟ ਆ ਪੂਰਾ ਸੋਹਣਾ ਜਿਹੜਾ ਉਹ ਰੈਡੀ ਹੁੰਦਾ, ਪੈਸਤਾ ਗ੍ਰੀਨ ਕਲਰ। ਇਹਦੇ ਨਾਲ ਜੇਕਰ ਤੁਹਾਨੂੰ ਡਿਜ਼ਾਈਨਿੰਗ ਕਰਨ ਲਈ ਸਟੱਫ ਚਾਹੀਦਾ ਤਾਂ ਅਸੀਂ ਤੁਹਾਨੂੰ ਡਿਜ਼ਾਈਨਿੰਗ ਲਈ ਵੀ ਸਟੱਫ ਦੇ ਦਿਆਂਗੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ, ਯੈਲੋ ਕਲਰ ਦੇ ਵਿੱਚ 320 ਦੀ ਕੱਟ ਮਿਲੇਗੀ ਜੀ। 320 ਦੀ ਕੱਟ ਮਿਲੇਗੀ ਜੀ ਯੈਲੋ ਕਲਰ ਦੇ ਵਿੱਚ, 320 ਦੀ। ਬਹੁਤ ਹੀ ਪਿਆਰਾ ਕਲਰ ਹੈਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, 210 ਦੀ ਕੱਟ ਮਿਲੇਗੀ ਸ਼ਰਟ ਦੀ ਔਰ ਨਾਲ ਇੱਕ 65 ਸੈਂਟੀਮੀਟਰ ਦੀ ਕੱਟ ਮਿਲੇਗੀ। ਜਿਹੜਾ ਤੁਹਾਡਾ ਹੋ ਗਿਆ 275 ਦੀ ਕੱਟ ਸ਼ਰਟ ਦੀ ਹੋ ਗਈ ਔਰ 255 ਦੀ ਕੱਟ ਜਿਹੜੀ ਬਾਟਮ ਦੀ ਹੋ ਗਈ। ਪੂਰਾ ਸੋਹਣਾ ਮੈਚਿੰਗ ਸੂਟ ਹੋਏਗਾ ਜੀ, ਪੂਰਾ ਸੋਹਣਾ ਮੈਚਿੰਗ ਸੂਟ ਹੋਏਗਾ। 110 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਮਿਲੇਗਾ ਜੀ। ਬਹੁਤ ਹੀ ਪਿਆਰਾ ਕਲਰ ਹੈਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ, 350 ਦੀ ਕੱਟ ਮਿਲੇਗੀ ਜੀ ਤੁਹਾਨੂੰ ਸ਼ਰਟ ਦੀ ਔਰ 180 ਦੀ ਕੱਟ ਤੁਹਾਨੂੰ ਬਾਟਮ ਦੀ ਮਿਲੇਗੀ ਜੀ। ਬਾਟਮ ਵੀ ਅਸੀਂ ਤੁਹਾਨੂੰ 2 ਤੋਂ ਪਲੱਸ ਕਰਕੇ ਦੇ ਦਿਆਂਗੇ, ਜਿੰਨਾ ਭੈਣਾਂ ਨੂੰ ਚਾਹੀਦੀ ਹੈ ਜੀ। 3.5 ਮੀਟਰ ਦੀ ਕੱਟ ਸ਼ਰਟ ਦੀ ਹੋਏਗੀ ਜੀ। ਨੈਕਸਟ ਹੋਏਗਾ ਜੀ ਪਰਪਲ ਕਲਰ, 375 ਦੀ ਕੱਟ ਤੁਹਾਨੂੰ ਜਿਹੜੀ ਹੈਗੀ ਸ਼ਰਟ ਦੀ ਮਿਲੇਗੀ ਤੇ ਨਾਲ ਤੁਸੀਂ ਡਿਜ਼ਾਈਨਿੰਗ ਕਰਨ ਦੇ ਲਈ 110 ਦੀ ਕੱਟ ਲੈ ਸਕਦੇ ਹੋ ਜੀ। ਬਹੁਤ ਹੀ ਪਿਆਰਾ ਕਲਰ ਹੈਗਾ ਜੀ, ਬਹੁਤ ਹੀ ਜ਼ਿਆਦਾ ਪਿਆਰੀ ਪ੍ਰਿੰਟਿੰਗ ਹੈਗੀ ਹੈ ਜਿਸ ਦੀ। 375 ਦੀ ਕੱਟ ਹੈ ਜੀ, 4 ਮੀਟਰ ਦੇ ਨੇੜੇ ਹੈਗਾ ਜੀ। ਆਰਾਮ ਨਾਲ ਤੁਸੀਂ ਡਿਜ਼ਾਈਨਿੰਗ ਕਰਕੇ ਆਪਦਾ ਸੂਟ ਰੈਡੀ ਕਰ ਸਕਦੇ ਹੋ ਜੀ। 290 ਦੀ ਕੱਟ ਤੁਹਾਨੂੰ ਸ਼ਰਟ ਦੀ ਮਿਲੇਗੀ ਜੀ। ਮੈਜੈਂਟਾ ਕਲਰ ਹੋਏਗਾ ਤੇ ਨਾਲ ਤੁਹਾਨੂੰ ਜਿਹੜੀ ਹੈਗੀ ਆ ਬਾਟਮ ਮਿਲੇਗੀ ਜੀ। ਮੇਬੀ 165 ਦੀ ਕੱਟ ਹੈ ਜੀ, ਇਹ 165 ਦੀ ਕੱਟ ਹੈਗੀ ਹੈ ਜੀ। ਹਾਂਜੀ, 130 ਦੀ ਕੱਟ ਹੈ ਜੀ, 130 ਦੀ ਕੱਟ ਹੈ ਜੀ। ਡਿਜ਼ਾਈਨਿੰਗ ਕਰਨ ਵਾਸਤੇ ਤੁਸੀਂ ਸਟੱਫ ਆ ਜਿਹੜਾ ਉਹ ਲੈ ਸਕਦੇ ਹੋ ਜੀ, ਡਿਜ਼ਾਈਨਿੰਗ ਕਰਨ ਲਈ ਜਾਂ ਬੱਚੇ ਦਾ ਵੀ ਤੁਸੀਂ ਰੈਡੀ ਕਰ ਸਕਦੇ ਹੋ ਜੀ। ਨੈਕਸਟ ਕੱਟ ਤੁਹਾਨੂੰ ਮਿਲੇਗਾ ਜੀ, ਮਸਟਰਡ ਕਲਰ ਦੇ ਵਿੱਚ ਤੁਹਾਨੂੰ ਸੂਟ ਮਿਲੇਗਾ। 265 ਦੀ ਕੱਟ ਇੱਕ ਮਿਲੇਗੀ ਜੀ।
ਔਰ 1.30 ਦੀ ਕੱਟ ਇੱਕ ਮਿਲੇਗੀ ਜੀ। ਇਹ ਆਰਾਮ ਨਾਲ ਤੁਹਾਡਾ 4 ਮੀਟਰ ਸਟੱਫ ਹੋ ਗਿਆ ਜੀ। 4 ਮੀਟਰ ਵਿੱਚ ਜਿੰਨਾ ਭੈਣਾਂ ਦਾ ਸੂਟ ਰੈਡੀ ਹੁੰਦਾ, ਉੱਦਾਂ ਲੈ ਸਕਦੇ ਹੋ, ਅਦਰਵਾਈਜ਼ ਤੁਸੀਂ ਜਿਹੜਾ ਹੈਗਾ ਉਹ ਮੈਚਿੰਗ ਬਾਟਮ ਨਾਲ ਵੀ ਲੈ ਸਕਦੇ ਹੋ। ਸੇਮ ਸੈਲਫ ਪ੍ਰਿੰਟ ਦੀ ਤੁਹਾਨੂੰ ਇਸ ਦੇ ਨਾਲ ਬਾਟਮ ਮਿਲੇਗੀ ਜੀ। ਇਸ ਤਰੀਕੇ ਨਾਲ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਜੀ। 110 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਸਟੱਫ ਮਿਲੇਗਾ ਜੀ। ਆਪਾਂ ਸਾਰੀ ਵੀਡੀਓ ਦੇ ਵਿੱਚ ਆਪਾਂ ਪ੍ਰਾਈਜ਼ ਮੈਂਸ਼ਨ ਕਰਦੇ ਹੈਗੇ, ਬਟ ਫੇਰ ਵੀ ਕੁਝ ਭੈਣਾਂ ਕਮੈਂਟ ਕਰ ਰਹੀਆਂ ਹੁੰਦੀਆਂ ਨੇ ਜੀ, ਪ੍ਰਾਈਜ਼ ਦੱਸੋ ਕਿੰਨਾ ਹੈਗਾ। ਇਹ ਜਿਹੜੀ Rang Rasiya brand ਦਾ ਸਟੱਫ ਆ ਗਿਆ ਜੀ ਹੁਣ, 170 ਦੀ ਕੱਟ ਮਿਲੇਗੀ ਜੀ ਤੁਹਾਨੂੰ। 170 ਦੀ ਕੱਟ ਇਹ ਵਾਲੀ ਹੋਏਗੀ ਜੀ। 210 ਦੀ ਕੱਟ ਤੁਹਾਨੂੰ ਇੱਕ ਮਿਲੇਗੀ ਜੀ। ਬਹੁਤ ਹੀ ਸੋਹਣਾ ਪ੍ਰਿੰਟ ਹੈਗਾ ਜੀ। ਪ੍ਰਿੰਟਿੰਗ ਬਰੀਕ ਬਰੀਕ ਬੂਟੀ ਦੀ ਜਿਹੜੀ ਇਹ ਪ੍ਰਿੰਟਿੰਗ ਰਹਿਣ ਵਾਲੀ ਆ। 210 ਦੀ ਕੱਟ ਮਿਲੇਗੀ ਜੀ ਤੁਹਾਨੂੰ ਇਸ ਦੇ ਵਿੱਚ, 210 ਦੀ। ਨੈਕਸਟ ਕੱਟ ਜੋ ਤੁਹਾਨੂੰ ਮਿਲੇਗੀ ਜੀ, 3 ਮੀਟਰ ਦੀ ਹੋਏਗੀ। ਅੰਬੀਆਂ ਵਾਲਾ ਪ੍ਰਿੰਟ ਹੋਏਗਾ, Rang Rasiya brand ਹੋਏਗਾ। Rang Rasiya brand ਵੀ ਅੱਜ ਆਪਾਂ ਆਫਰ ਦੇ ਉੱਪਰ ਦੇ ਰਹੇ ਹਾਂ। 110 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਮਿਲੇਗਾ ਜੀ। Rang Rasiya ਪਿੰਕ ਕਲਰ ਦੇ ਵਿੱਚ ਹੋਏਗਾ। 3 ਮੀਟਰ ਦੀ ਕੱਟ ਤੁਹਾਨੂੰ ਇਸ ਵਿੱਚ ਮਿਲ ਜਾਏਗੀ ਜੀ ਇੱਕ। ਨੈਕਸਟ ਜੋ ਕੱਟ ਹੋਏਗੀ ਜੀ, ਔਰੇਂਜ ਕਲਰ ਦੇ ਵਿੱਚ ਅੰਬੀਆਂ ਵਾਲਾ ਪ੍ਰਿੰਟ ਹੋਏਗਾ ਜੀ। 340 ਦੀ ਕੱਟ ਹੋਏਗੀ ਜੀ। Rang Rasiya brand ਹੋਏਗਾ। Rang Rasiya brand ਵੀ ਅੱਜ ਆਪਾਂ ਆਫਰ ਦੇ ਵਿੱਚ ਦੇ ਰਹੇ ਹਾਂ ਜੀ। 110 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਮਿਲੇਗਾ। ਸ਼ਿਪਿੰਗ ਐਕਸਟਰਾ ਹੋਏਗੀ ਜੀ। ਸਟੱਫ ਹੋਏਗਾ A1। ਇਸ ਤੋਂ ਬਾਅਦ ਹੁਣ ਆਪਾਂ ਜਿਹੜਾ ਹੈਗਾ ਉਹ Rang Rasiya ਨਹੀਂ ਆਏਗਾ ਜੀ। ਕਾਟਨ ਸਟੱਫ ਆ ਜੋ ਨਹੀਂ ਮਿਲੇਗਾ, ਨਾ ਹੀ Dass brand ਦੀ ਹੁਣ ਕਾਟਨ ਆਏਗੀ। ਹੁਣ ਸਿੰਥੈਟਿਕ ਸਟੱਫ ਹੀ ਜਿਹੜੇ ਹੈਗੇ ਉਹ ਸਟਾਰਟ ਹੋ ਚੁੱਕੇ ਆ। ਹੁਣ ਸਿੰਥੈਟਿਕ ਸਟੱਫ ਹੀ ਸਾਰੇ ਦਾ ਸਾਰਾ ਆਏਗਾ ਜੀ। ਇਹ ਲਾਸਟ ਵੀਡੀਓ ਸੀਗੀ ਜੀ ਕਾਟਨ ਦੇ ਸੂਟਾਂ ਦੇ ਉੱਪਰ। ਲਾਸਟ ਵੀਡੀਓ ਹੋਏਗੀ ਕਾਟਨ ਦੇ ਉੱਪਰ ਜੀ। Rang Rasiya brand ਹੋਏਗਾ ਜੀ। 340 ਦੀ ਕੱਟ ਮਿਲੇਗੀ ਜੀ ਤੁਹਾਨੂੰ। ਨੈਕਸਟ ਜੋ ਬਹੁਤ ਹੀ ਪਿਆਰਾ ਕਲਰ ਹੈ ਜੀ, ਇਸ ਦੀ ਕੱਟ 180 ਹੈਗੀ ਹੈ ਜੀ। 180 ਦੀ ਕੱਟ ਹੈ, ਜਿਓਮੈਟਰੀਕਲ ਜਿਹਾ ਪ੍ਰਿੰਟ ਹੈਗਾ ਜੀ। ਇਹ ਨੈਕਸਟ ਜੋ ਕੱਟ ਮਿਲੇਗੀ ਤੁਹਾਨੂੰ 170 ਦੀ ਹੋਏਗੀ ਜੀ। ਨੈਕਸਟ ਕੱਟ ਵੀ ਤੁਹਾਨੂੰ ਮਿਲੇਗੀ ਜੀ, ਜੋ ਸਕਾਈ ਬਲੂ ਜਿਹਾ ਕਲਰ ਹੋਏਗਾ, 170 ਦੀ ਹੋਏਗੀ ਜੀ। ਵਾਈਟ ਬਾਟਮ ਨਾਲ ਤੁਸੀਂ ਵੀਅਰ ਕਰ ਸਕਦੇ ਹੋ ਜੀ ਇਸ ਨੂੰ। ਨੈਕਸਟ ਜੋ ਹੈਗਾ 2 ਮੀਟਰ ਦਾ ਸਟੱਫ ਹੋਏਗਾ, ਅੰਬੀਆਂ ਵਾਲਾ ਪ੍ਰਿੰਟ ਹੋਏਗਾ ਜੀ, Rang Rasiya brand ਹੋਏਗਾ ਜੀ। 110 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਮਿਲੇਗਾ ਜੀ। ਆਫ ਵਾਈਟ ਬਾਟਮ ਦੇ ਨਾਲ ਜਾਂ ਤੁਸੀਂ ਆਹ ਹੈਗਾ ਆ ਵਾਈਟ ਬਾਟਮ ਨਾਲ ਇਸ ਨੂੰ ਵੀਅਰ ਕਰ ਸਕਦੇ ਹੋ, ਬਹੁਤ ਹੀ ਪਿਆਰਾ ਲੱਗੇਗਾ ਇਹ ਵਾਲਾ ਸਟੱਫ ਜੀ। ਨੈਕਸਟ ਜੋ ਕੱਟ ਤੁਹਾਨੂੰ ਮਿਲੇਗੀ, 330 ਦੀ ਕੱਟ ਹੋਏਗੀ ਜੀ, ਗ੍ਰੀਨ ਕਲਰ ਦੇ ਵਿੱਚ 330 ਦੇ ਵਿੱਚ। ਇਹ ਹੋਏਗੀ ਜੀ ਇਟਾਲੀਅਨ ਮਲ ਕਾਟਨ ਹੋਏਗੀ। ਸਟੱਫ ਇੱਕਦਮ ਫਾਈਨ ਔਰ ਲਾਈਟ ਵੇਟ, ਐਦਾਂ ਵੀਅਰ ਕਰੇ ਦਾ ਪਤਾ ਹੀ ਨਹੀਂ ਲੱਗਣਾ ਹੈਗਾ, ਇੰਨਾ ਸੋਹਣਾ। ਜਿਨ੍ਹਾਂ ਭੈਣਾਂ ਨੇ ਮਲ ਗਾਲਾ ਕਾਟਨ ਵੀਅਰ ਕੀਤਾ, ਉਹਨਾਂ ਨੂੰ ਪਤਾ ਹੀ ਹੈਗਾ ਕਿ ਇਹ ਸਟੱਫ ਕਿੰਨਾ ਪਿਆਰਾ ਹੈਗਾ। ਇਟਾਲੀਅਨ ਮਲ ਹੋਏਗੀ ਜੀ ਬਾਏ Rang Rasiya. ਇਹ ਵੀ ਤੁਹਾਨੂੰ 110 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਮਿਲੇਗੀ। 330 ਦੀ ਕੱਟ ਹੈਗੀ ਹੈ ਜੀ ਇਹ। ਨੈਕਸਟ ਹੋਏਗਾ ਜੀ 2 ਮੀਟਰ ਦੀ ਕੱਟ ਹੋਏਗੀ, ਕਾਟਨ ਕੋਟਰਾਈ ਦੇ ਵਿੱਚ ਮਿਲੇਗੀ ਜੀ। ਕਾਟਨ ਕੋਟਰਾਈ ਦਾ ਸਟੱਫ ਹੋਏਗਾ ਜੀ, ਇਟਾਲੀਅਨ ਮਲ ਹੋਏਗੀ ਜੀ ਬਾਏ Rang Rasiya. ਇਟਾਲੀਅਨ ਮਲ ਕਾਟਨ ਹੋਏਗੀ ਬਾਏ Rang Rasiya ਜੀ। 2 ਮੀਟਰ ਦੀ ਕੱਟ ਹੋਏਗੀ ਜੀ। ਸਟੱਫ ਚੈੱਕ ਕਰ ਸਕਦੇ ਹੋ, ਤੁਹਾਨੂੰ ਨੀਚੇ ਵੀ ਪਤਾ ਲੱਗੇਗਾ ਵੀ ਇਹਦੇ ਵਿੱਚ ਸਟ੍ਰਿਪਸ ਬਣੀਆਂ ਹੋਈਆਂ ਨੇ। ਸਟੱਫ ਇੰਨਾ ਕਿ ਜ਼ਿਆਦਾ ਫਾਈਨ ਔਰ ਲਾਈਟ ਵੇਟ ਹੋਏਗਾ ਕਿ ਵੀਅਰ ਕੀਤੇ ਦਾ ਪਤਾ ਹੀ ਨਹੀਂ ਲੱਗਣਾ ਹੈਗਾ। ਇਹਦੇ ਨਾਲ ਫਲਾਵਰ ਨਾਲ ਦੀ ਅਸੀਂ ਤੁਹਾਨੂੰ ਜਿਹੜੀ ਹੈਗੀ ਆ ਲੈਮਨ ਕਲਰ ਦੀ ਬਾਟਮ ਮੈਚ ਕਰਕੇ ਦੇ ਦਾਂਗੇ। ਤੁਹਾਡਾ ਪੂਰਾ ਸੋਹਣਾ ਸੂਟ ਆ ਜਿਹੜਾ ਉਹ ਰੈਡੀ ਹੋਏਗਾ ਜੀ।
ਨੈਕਸਟ ਜੋ ਕੱਟ ਤੁਹਾਨੂੰ ਮਿਲੇਗੀ ਜੀ, 2 ਮੀਟਰ ਦੀ ਹੋਏਗੀ ਯੈਲੋ ਕਲਰ ਦੇ ਵਿੱਚ। 2 ਮੀਟਰ ਦੀ ਕੱਟ ਜਿਹੜੀ ਹੈਗੀ ਤੁਹਾਨੂੰ ਸ਼ਰਟ ਦੀ ਮਿਲੇਗੀ ਜੀ, Rang Rasiya brand ਦੀ ਹੋਏਗੀ। ਨੈਕਸਟ ਜੋ ਕੱਟ ਹੋਏਗੀ, ਪੈਸਤਾ ਡਾਰਕ ਕਲਰ ਹੋਏਗਾ ਜੀ, 190 ਦੀ ਕੱਟ ਮਿਲੇਗੀ, ਪ੍ਰਿੰਟ ਕਾਫੀ ਜ਼ਿਆਦਾ ਸੋਹਣਾ ਹੈਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ, 350 ਦੀ ਕੱਟ ਹੋਏਗੀ ਜੀ, ਵਾਈਟ ਬਾਟਮ ਵੀ ਇਹਦੇ ਨਾਲ ਚੱਲੇਗੀ। 350 ਦੇ ਵਿੱਚ ਜੀ ਜਿੰਨਾ ਭੈਣਾਂ ਦਾ ਕੋਟ ਸੈੱਟ ਜਾਂ ਸੂਟ ਰੈਡੀ ਹੁੰਦਾ, ਉਹ ਕਰ ਸਕਦੇ ਆ। 350 ਦੀ ਕੱਟ ਹੋਏਗੀ ਜੀ Rang Rasiya brand ਦੇ ਵਿੱਚ। ਸੇਮ ਪ੍ਰਿੰਟ ਦੇ ਵਿੱਚ ਤੁਹਾਨੂੰ ਅੱਗੇ ਹੋਰ ਪੀਸ ਮਿਲੇਗਾ, 285 ਦੀ ਕੱਟ ਹੋਏਗੀ। ਤੁਸੀਂ ਇਸ ਨੂੰ ਬਰਾਊਨ ਬਾਟਮ ਦੇ ਨਾਲ ਜਾਂ ਫਿਰ ਤੁਸੀਂ ਵਾਈਟ ਬਾਟਮ ਦੇ ਨਾਲ ਇਸ ਨੂੰ ਵੀਅਰ ਕਰ ਸਕਦੇ ਹੋ ਜੀ। 285 ਦੀ ਕੱਟ ਤੁਹਾਨੂੰ ਇਸ ਵਿੱਚ ਮਿਲ ਜਾਏਗੀ ਜੀ। ਬਹੁਤ ਹੀ ਪਿਆਰਾ ਕਲਰ ਹੈਗਾ, ਬਹੁਤ ਹੀ ਪਿਆਰਾ ਜਿਹੜਾ ਹੈਗਾ ਉਹ ਪ੍ਰਿੰਟ ਹੈਗਾ ਜੀ ਇਸ ਦਾ। ਨੈਕਸਟ ਜੋ ਕੱਟ ਮਿਲੇਗੀ ਤੁਹਾਨੂੰ 2 ਮੀਟਰ ਦੀ ਹੋਏਗੀ ਜੀ। ਤੁਸੀਂ ਪਿੰਕ ਸ਼ਰਟ ਦੇ ਨਾਲ ਤੁਸੀਂ ਫਲਾਵਰ ਵਾਲੀ ਬਾਟਮ ਵੀ ਰੈਡੀ ਕਰ ਸਕਦੇ ਹੋ ਜੀ ਔਰ ਪਿੰਕ ਬਾਟਮ ਨਾਲ ਤੁਸੀਂ ਸ਼ਰਟ ਵੀ ਰੈਡੀ ਕਰ ਸਕਦੇ ਹੋ। ਪਿੰਕ ਫਲਾਵਰ ਹੈਗਾ ਨਾ ਇਸ ਦੇ ਵਿੱਚ ਬਣਿਆ ਹੋਇਆ, ਪ੍ਰਿੰਟਿੰਗ ਇਹਦੀ ਕਾਫੀ ਜ਼ਿਆਦਾ ਸੋਹਣੀ ਹੈ। ਲਾਈਟ ਜਿਹਾ ਗ੍ਰੇ ਕਲਰ ਹੈਗਾ ਜੀ, 2 ਮੀਟਰ ਦੀ ਕੱਟ ਹੋਏਗੀ ਜੀ। ਨੈਕਸਟ ਹੋਏਗਾ ਜੀ, 310 ਦੀ ਕੱਟ ਹੋਏਗੀ, ਬਹੁਤ ਹੀ ਪਿਆਰਾ ਕਲਰ ਹੈਗਾ, ਪ੍ਰਿੰਟਿੰਗ ਤਾਂ ਬਹੁਤ ਹੀ ਜ਼ਿਆਦਾ ਸੋਹਣੀ ਹੈਗੀ ਜੀ। Rang Rasiya brand ਦਾ ਸਟੱਫ ਹੋਏਗਾ, 110 ਰੁਪਏ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇਹ ਵੀ ਮਿਲੇਗਾ ਜੀ। 310 ਦੀ ਕੱਟ ਹੋਏਗੀ ਜੀ ਇਸ ਦੇ ਵਿੱਚ ਇੱਕ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਹੈਗਾ ਆ ਇਹ ਗ੍ਰੀਨ ਕਲਰ ਦੀ, ਰੈੱਡ ਮਹਿਰੂਨ ਕਲਰ ਦੀ ਬੂਟੀ ਬਣੀ ਹੋਈ ਹੈ ਛੋਟੀ ਜੀ। 190 ਦੀ ਕੱਟ ਤੁਹਾਨੂੰ ਇੱਕ ਮਿਲੇਗੀ ਔਰ 1 ਮੀਟਰ ਦੀ ਕੱਟ ਹੈਗੀ ਜੋ ਤੁਹਾਨੂੰ ਇੱਕ ਮਿਲੇਗੀ ਜੀ। ਇਹ 290 ਸਟੱਫ ਹੋ ਗਿਆ। ਬਹੁਤ ਹੀ, ਜੇਕਰ ਤੁਹਾਡੇ ਕੋਲ ਰੈੱਡ ਮਹਿਰੂਨ ਕਲਰ ਦੀ ਬਾਟਮ ਪਈ ਹੈ, ਤੁਸੀਂ ਉਹਦੇ ਨਾਲ ਵੀ ਵੀਅਰ ਕਰ ਸਕਦੇ ਹੋ, ਗ੍ਰੀਨ ਕਲਰ ਦੀ ਹੈਗੀ ਹੈ ਤਾਂ ਉਹਦੇ ਨਾਲ ਵੀ ਵੀਅਰ ਕਰ ਸਕਦੇ ਹੋ। ਬਟ ਜੇਕਰ ਤੁਸੀਂ ਰੈੱਡ ਮਹਿਰੂਨ ਕਲਰ ਦੀ ਫਿਨਿਸ਼ਿੰਗ ਪੱਟੀ ਦਿਓਗੇ ਨਾ ਸ਼ਰਟ ਦੇ ਨੀਚੇ, ਤਾਂ ਬਹੁਤ ਹੀ ਪਿਆਰਾ ਜਿਹੜਾ ਇਹ ਤੁਹਾਡਾ ਸ਼ਰਟ ਪੀਸ ਬਣ ਕੇ ਰੈਡੀ ਹੋਏਗਾ ਮਹਿਰੂਨ ਕਲਰ ਦੀ ਬਾਟਮ ਦੇ ਨਾਲ ਜੀ। ਨੈਕਸਟ ਜੋ ਤੁਹਾਨੂੰ ਕੱਟ ਮਿਲੇਗੀ, 325 ਦੀ ਹੋਏਗੀ, 325 ਦੀ ਕੱਟ ਮਿਲੇਗੀ ਜੀ, Rang Rasiya brand ਦੀ ਹੋਏਗੀ। ਨੈਕਸਟ ਜੋ ਕੱਟ ਮਿਲੇਗੀ, 410 ਦੀ ਹੋਏਗੀ ਜੀ, Rang Rasiya brand ਦਾ ਹੀ ਸਟੱਫ ਤੁਹਾਨੂੰ ਮਿਲੇਗਾ, 410 ਦੀ ਕੱਟ ਮਿਲੇਗੀ ਜੀ। ਨੈਕਸਟ ਹੋਏਗਾ ਜੀ, 2 ਮੀਟਰ ਦੀ ਕੱਟ ਇੱਕ ਹੋਏਗੀ ਔਰ 3 ਮੀਟਰ ਦੀ ਕੱਟ ਇੱਕ ਹੋਏਗੀ। ਤੁਹਾਡਾ ਪੂਰਾ 5 ਮੀਟਰ ਸੂਟ ਹੋ ਗਿਆ ਜੀ, 110 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਮਿਲੇਗਾ। ਇਹ ਵੀ ਇਟਾਲੀਅਨ ਮਲ ਕਾਟਨ ਹੋਏਗੀ ਬਾय Rang Rasiya ਜੀ, ਤੁਸੀਂ ਚੈੱਕ ਕਰ ਸਕਦੇ ਹੈਗੇ ਹੋ ਜੀ। ਇਟਾਲੀਅਨ ਮਲ ਬਾय Rang Rasiya ਜੀ, ਬਹੁਤ ਹੀ ਪਿਆਰਾ ਸਟੱਫ ਹੈਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗੀ, 325 ਦੀ ਕੱਟ ਹੋਏਗੀ ਗ੍ਰੇ ਕਲਰ ਦੇ ਵਿੱਚ ਜੀ, ਅੰਬੀਆਂ ਵਾਲਾ ਪ੍ਰਿੰਟ ਹੋਏਗਾ, 325 ਦੀ ਕੱਟ ਮਿਲੇਗੀ ਜੀ ਤੁਹਾਨੂੰ ਤੇ ਨਾਲ ਤੁਹਾਨੂੰ ਮਸਲੀਨ ਦੀ 120 ਰੁਪਏ ਵਾਲੀ ਬਾਟਮ ਆ ਜਿਹੜੀ ਅੱਜ 110 ਰੁਪਏ ਦੇ ਵਿੱਚ ਹੀ ਦੇਵਾਂਗੇ ਜੀ ਆਪਾਂ, ਅੱਜ ਦੇ ਦਿਨ ਲਈ ਆਫਰ ਹੋਏਗੀ। ਤੁਸੀਂ ਚੈੱਕ ਕਰ ਸਕਦੇ ਹੈਗੇ ਹੋ, ਕੰਨੀ ਤੋਂ ਪਤਾ ਲੱਗੇਗਾ ਜੀ, ਪਿਓਰ ਦਾ ਹੈਗਾ ਸਟੱਫ ਇਹ, ਪਿਓਰ ਮਸਲੀਨ ਦਾ ਸਟੱਫ ਹੈ। ਇਸ ਨੂੰ ਵੀ ਤੁਸੀਂ ਵਿਦਆਊਟ ਲਾਈਨਿੰਗ ਜਿਹੜਾ ਹੈਗਾ ਉਹ ਸਟਿਚ ਕਰਵਾ ਸਕਦੇ ਹੋ ਜੀ। ਨੈਕਸਟ ਤੁਹਾਨੂੰ ਜਿਹੜੀਆਂ ਸਿੰਗਲ ਕੱਟਸ ਆਪਾਂ ਦਿਖਾ ਰਹੇ ਹੈਗੇ ਆ, 170 ਦੀ ਕੱਟ ਮਿਲੇਗੀ, ਰਸ਼ੀਆ brand ਦੀ ਹੋਏਗੀ ਜੀ, 170 ਰੁਪਏ ਦੇ ਵਿੱਚ ਤੁਹਾਨੂੰ ਆਰਾਮ ਨਾਲ ਇਹ ਮਿਲ ਜਾਏਗਾ ਜੀ। 135 ਦੀ ਕੱਟ ਹੋਏਗੀ, Rang Rasiya brand ਦੀ ਜੀ। ਜਿਹੜੀ ਇਹ ਸਿੰਗਲ ਕੱਟ ਹੈਗੀ ਆ, ਮਤਲਬ 1.5 ਮੀਟਰ ਤੋਂ ਪਲੱਸ ਤੇ 1.5 ਮੀਟਰ ਤੋਂ ਲੈ ਕੇ 2 ਮੀਟਰ ਦੇ ਵਿਚਕਾਰ ਦੇ ਜਿਹੜੇ ਇਹ ਪੀਸ ਹੈਗੇ ਆ ਜੀ, ਇਹਨਾਂ ਉੱਪਰ ਤੁਹਾਨੂੰ ਹੋਰ ਵੀ ਡਿਸਕਾਊਂਟ ਮਿਲੇਗਾ। 170 ਦੀ ਕੱਟ ਮਿਲੇਗੀ ਜੀ ਬਰਾਊਨ ਕਲਰ ਦੇ ਵਿੱਚ, ਕਲਰ ਬਹੁਤ ਹੀ ਜ਼ਿਆਦਾ ਪਿਆਰਾ ਹੈਗਾ ਜੀ। ਨੈਕਸਟ ਜੋ ਕੱਟ ਮਿਲੇਗੀ 160 ਦੀ ਹੋਏਗੀ ਜੀ, ਅੰਬੀਆਂ ਵਾਲਾ ਪ੍ਰਿੰਟ ਹੋਏਗਾ। ਬੱਚਿਆਂ ਦੇ ਤੁਸੀਂ ਸੂਟ ਰੈਡੀ ਕਰ ਸਕਦੇ ਹੋ ਜੀ, ਤੁਸੀਂ ਟੌਪ ਰੈਡੀ ਕਰ ਸਕਦੇ ਹੋ ਜੀ। 170 ਦੀ ਕੱਟ ਮਿਲੇਗੀ ਤੁਹਾਨੂੰ ਜੀ, 170 ਦੀ ਕੱਟ, ਪ੍ਰਿੰਟ ਬਹੁਤ ਹੀ ਪਿਆਰਾ ਹੈਗਾ ਜੀ। 160 ਦੀ ਕੱਟ ਮਿਲੇਗੀ ਜੀ, ਕਾਟਨ ਕੋਟਰਾਈਜ਼ ਦੇ ਵਿੱਚ 160 ਦੀ ਕੱਟ ਜੀ। ਨੈਕਸਟ ਕੱਟ ਹੋਏਗੀ 190 ਦੀ ਜੀ, 190 ਦੀ ਕੱਟ ਮਿਲੇਗੀ ਜੀ ਤੁਹਾਨੂੰ Dass brand ਦੇ ਵਿੱਚ। ਇਹ ਵੀ ਤੁਹਾਨੂੰ Dass brand ਦੇ ਵਿੱਚ 160 ਦੀ ਕੱਟ ਮਿਲੇਗੀ ਜੀ। ਰਸ਼ੀਆ brand ਦੇ ਵਿੱਚ ਤੁਹਾਨੂੰ 2 ਮੀਟਰ ਦੀ ਕੱਟ ਮਿਲੇਗੀ ਜੀ। ਰਸ਼ੀਆ brand ਦੇ ਵਿੱਚ ਇਹ ਵਾਲੀ ਤੁਹਾਨੂੰ 2 ਮੀਟਰ ਦੀ ਕੱਟ ਮਿਲੇਗੀ ਜੀ। ਇਹ 200 ਰੁਪਏ ਦਾ ਜਿਹੜਾ ਤੁਹਾਡਾ ਸ਼ਰਟ ਪੀਸ ਆ ਜਿਹੜਾ ਇਹ ਰੈਡੀ ਹੋ ਜਾਂਦਾ ਹੈਗਾ ਜੀ ਰਸ਼ੀਆ brand ਦਾ ਜੀ। Rang Rasiya ਔਰ Dass brand ਤੁਹਾਨੂੰ ਅੱਜ ਦੇ ਲਈ ਆਪਾਂ ਆਫਰ ਲਗਾਈ ਹੋਈ ਹੈ, 110 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਮਿਲੇਗਾ ਜੀ। ਤੁਸੀਂ ਕੋਈ ਵੀ ਸ਼ਰਟ ਪੀਸ, ਕੋਈ ਵੀ ਸੂਟ ਤੁਸੀਂ ਆਪਣੇ ਲਈ ਸਕਰੀਨਸ਼ਾਟ ਭੇਜ ਕੇ ਬੁੱਕ ਕਰਵਾ ਸਕਦੇ ਹੈਗੇ ਹੋ ਜੀ, ਸ਼ਿਪਿੰਗ ਐਕਸਟਰਾ ਹੋਏਗੀ। ਅੱਜ ਲਈ ਜਿਹੜੀ ਇਹ ਆਫਰ ਸੀ ਕਾਟਨ ਦੇ ਸੂਟਾਂ ਦੇ ਉੱਪਰ, ਮੇਬੀ ਇਹ ਲਾਸਟ ਵੀਡੀਓ ਸੀਗੀ ਇਸ ਸੀਜ਼ਨ ਦੀ। ਹੁਣ ਸਿੰਥੈਟਿਕ ਜਿਹੜਾ ਹੈਗਾ ਉਹ ਸਟੱਫ ਸਟਾਰਟ ਹੋਣ ਜਾ ਰਿਹਾ ਜੀ। ਸੋ ਜੇਕਰ ਤੁਸੀਂ ਆਪਣੇ ਲਈ ਬਰਬਰੀ ਦੇ ਤੇ ਜਿੱਦਾਂ ਹੈਗੇ ਆ ਹੁਣ ਸਿੰਥੈਟਿਕ ਸਿਲਕ ਦੇ ਵਿੱਚ, ਖਾਦੀ ਦੇ ਵਿੱਚ ਪਲੇਨ ਸਟੱਫ ਵੀ ਆਏਗਾ ਔਰ ਬਰਬਰੀ ਦੇ ਆਪਣੇ ਕੋਲ ਪ੍ਰਿੰਟਡ ਮੈਚਿੰਗ ਸੂਟ ਵੀ ਆਉਣਗੇ ਕੱਟ ਪੀਸਿਸ ਦੇ ਵਿੱਚ। ਬਣੇ ਰਹੋ ਮੇਰੇ ਚੈਨਲ ਦੇ ਨਾਲ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਤੁਸੀਂ ਨੋਟੀਫਿਕੇਸ਼ਨ ਵਾਲਾ ਜਿਹੜਾ ਬਟਨ ਹੈਗਾ ਉਹਨੂੰ ਵੀ ਔਨ ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਆਪਣੇ ਲਈ ਤੁਸੀਂ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬੁੱਕ ਕਰਵਾ ਸਕੋ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।